ਇਹ ਕੋਈ ਹਾਰਟ ਦੀ ਸ਼ਿਕਾਇਤ ਹੈ, ਕੋਈ ਲੀਵਰ ਦੀ ਸ਼ਿਕਾਇਤ ਹੈ ਜੀ, ਕੋਈ ਸ਼ੂਗਰ ਹੈ। ਜੀ। ਹਰ ਰੋਗ ਨੂੰ, ਜਾਣੀ ਕਿ ਘੱਟੋ ਘੱਟ 100 ਤੋਂ ਉੱਪਰ ਰੋਗ ਇਹਦੇ ਨਾਲ ਟੁੱਟਦਾ ਹੈ।
ਆਹ ਕਾੜੇ ਨਾਲ?
ਇਹ ਕਾੜੇ ਨਾਲ।
ਇੰਨੇ ਕੁ ਨਾਲ?
ਇੰਨੇ ਨਾਲ। ਕੋਈ ਵੀ ਕਿਸੇ ਨੂੰ ਸਟੱਡ ਪਾਉਣ ਦੀ ਲੋੜ ਨਹੀਂ ਜੀ, ਕਿਸੇ ਚੀਜ਼ ਦੀ ਲੋੜ ਨਹੀਂ। ਇਹ ਕਾੜਾ ਡੇਲੀ ਪਿਆਉਣਾ ਹੈ। ਅੱਛਾ। ਇੱਕ ਗਲਾਸ। ਜੀ। 20 ਦਿਨਾਂ ਬਾਅਦ ਟੈਸਟ ਕਰਾ ਕੇ ਆਉਣ, ਜਿਹੜਾ ਕਹਿੰਦਾ ਨਾ ਕੋਈ ਸਟੱਡ ਪਊਗਾ, ਅੱਛਾ, ਉਹਨੂੰ ਸਟੱਡ ਨਹੀਂ ਪੈਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਸਹਿਣੇ ਦੇ ਵਿੱਚ ਖੜਾ ਜੀ। ਮੈਂ ਪਹੁੰਚਿਆ ਸੀਗਾ ਜੀ ਆਪਣਾ ਡਾਕਟਰ ਭਾਈ ਰੂਪੇ ਵਾਲਿਆਂ ਕੋਲੇ, ਤੇ ਇਹ ਨਾ ਇਹਨਾਂ ਨੇ ਨਵਾਂ ਇੱਕ ਕਾੜਾ ਤਿਆਰ ਕੀਤਾ ਬਾਈ। ਕਈ ਮਰੀਜ਼ਾਂ ਨੂੰ ਉਹਨਾਂ ਨੇ ਕਾੜਾ ਪਿਆ ਦਿੱਤਾ ਤੇ ਰਿਜ਼ਲਟ ਕਹਿੰਦੇ ਬਹੁਤ ਵਧੀਆ ਮਿਲੇ। ਬਾਕੀ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਇੱਧਰਲੇ ਪਾਸੇ ਦੇਖ ਸਕਦੇ ਹੋ ਇਹਨਾਂ ਦਾ ਸਹਿਣੇ ਦੇ ਵਿੱਚ ਵੀ ਮੰਨ ਕੇ ਚਲੋ ਇਹਨਾਂ ਦੀ ਸ਼ਾਪ ਆ ਤੇ ਬਾਕੀ ਇਹਨਾਂ ਦਾ ਘਰੇ ਵੀ ਆ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਕੀ ਹਾਲ ਚਾਲ ਹੈ ਜੀ ਤੁਹਾਡੇ?
ਠੀਕ ਠਾਕ ਜੀ, ਵਧੀਆ।
ਕਿਹੜਾ ਕਾੜਾ ਕਿਹੜਾ ਕਹਿੰਦੇ ਤੁਸੀਂ?
ਇਹ ਕਾੜਾ ਤਿਆਰ ਕੀਤਾ ਜੀ ਇਹ।
ਠੀਕ ਹੈ ਜੀ।
ਆਹ ਵਿਖਾ ਦਿਓ।
ਹਾਂਜੀ, ਹਾਂਜੀ, ਹਾਂਜੀ।
ਇਹ ਕੋਈ ਹਾਰਟ ਦੀ ਸ਼ਿਕਾਇਤ ਹੈ, ਕੋਈ ਲੀਵਰ ਦੀ ਸ਼ਿਕਾਇਤ ਹੈ ਜੀ, ਕੋਈ ਸ਼ੂਗਰ ਹੈ। ਜੀ। ਹਰ ਰੋਗ ਨੂੰ, ਜਾਣੀ ਕਿ ਘੱਟੋ ਘੱਟ 100 ਤੋਂ ਉੱਪਰ ਰੋਗ ਇਹਦੇ ਨਾਲ ਟੁੱਟਦਾ ਹੈ।
ਆਹ ਕਾੜੇ ਨਾਲ?
ਇਹ ਕਾੜੇ ਨਾਲ।
ਇੰਨੇ ਕੁ ਨਾਲ?
ਇੰਨੇ ਨਾਲ। ਕੋਈ ਵੀ ਕਿਸੇ ਨੂੰ ਸਟੱਡ ਪਾਉਣ ਦੀ ਲੋੜ ਨਹੀਂ ਜੀ, ਕਿਸੇ ਚੀਜ਼ ਦੀ ਲੋੜ ਨਹੀਂ। ਇਹ ਕਾੜਾ ਡੇਲੀ ਪਿਆਉਣਾ ਹੈ। ਅੱਛਾ। ਇੱਕ ਗਲਾਸ। ਜੀ। 20 ਦਿਨਾਂ ਬਾਅਦ ਟੈਸਟ ਕਰਾ ਕੇ ਆਉਣ, ਜਿਹੜਾ ਕਹਿੰਦਾ ਨਾ ਕੋਈ ਸਟੱਡ ਪਊਗਾ, ਅੱਛਾ, ਉਹਨੂੰ ਸਟੱਡ ਨਹੀਂ ਪੈਂਦਾ।
ਜਿਹੜੇ ਡਾਕਟਰ ਸਟੰਟਾਂ ਦੇ ਵੀ ਲਈ ਜਾਂਦੇ ਆ, ਮੇਰੇ ਖਿਆਲ ਨਾਲ 1.5-1.5 ਲੱਖ ਰੁਪਏ ਲਈ ਜਾਂਦੇ ਆ।
1.5 ਲੱਖ ਲਈ ਜਾਂਦੇ ਆ। ਜੀ। ਤੇ ਇਹ ਬਸ ਪੀਣ, ਆਹ ਚੀਜ਼ ਹੈ, ਆਹ ਸੀ।
ਜੀ। ਅੱਛਾ, ਇਹਦੇ ਨਾਲ ਸੈੱਟ ਹੋ ਜਾਂਦੇ?
ਇਹ ਨਾਲ ਸੈੱਟ ਹੋ ਜਾਂਦਾ ਹੈ।
ਠੀਕ ਆ, ਹੋਏ ਵੀ ਆ ਮਰੀਜ਼ ਸੈੱਟ ਹੋਏ ਵੀ ਆ?
ਹਾਂ, ਜਿਹੜੇ ਇੱਧਰ ਬੈਠੇ ਆ ਜੀ ਮਰੀਜ਼, ਉਹਨਾਂ ਨਾਲ ਗੱਲ ਕਰਾ ਦਿੰਦੇ।
ਜੀ, ਆਜੋ ਗੱਲ ਕਰਾ ਦਿੰਦੇ ਜੀ ਆਪਾਂ। ਤੇ ਬਾਕੀ ਮਰੀਜ਼ਾਂ ਨਾਲ ਤੁਹਾਡੀ ਗੱਲ ਕਰਾਉਣੇ ਆ ਜੀ ਇੱਧਰਲੇ ਪਾਸੇ।
ਮੈਂ ਭਾਈ ਆ ਵੀ ਪਿਆ।
ਜੀ, ਜੀ, ਜੀ।
ਆ ਲੈ।
ਜੀ। ਬਾਕੀ ਗੱਲ ਮਿੱਤਰੋ ਕਰਵਾਉਣੇ ਆ ਜੀ ਤੁਹਾਡੀ। ਇੱਧਰਲੇ ਪਾਸੇ ਮਰੀਜ਼ ਬੈਠੇ ਆ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕੀ ਪ੍ਰੋਬਲਮ ਸੀਗੀ ਜੀ?
ਆਪਣੇ ਕਿਹੜਾ ਮਿਸਿਜ਼ ਨੂੰ ਸੀਗੀ ਜੀ।
ਠੀਕ ਆ, ਤੁਹਾਡੀ ਵਾਈਫ ਨੂੰ?
ਹਾਂਜੀ, ਅਟੈਕ ਦੀ ਪ੍ਰੋਬਲਮ ਸੀਗੀ ਉਹਨਾਂ ਨੂੰ।
ਅੱਛਾ ਜੀ।
ਹਾਂ, ਉਹਨਾਂ ਨੂੰ ਇਹ ਕਾੜਾ ਪਿਆ ਤੇ ਧੁੰਨੀ ਵਾਲੀ ਦਵਾਈ ਪਾਈ ਹੈ ਜੀ। ਉਹਦੇ ਨਾਲ ਫਰਕ ਆ ਹੁਣ।
ਫਰਕ ਪੈ ਗਿਆ?
ਹਾਂਜੀ।
ਹੁਣ ਠੀਕ ਹੋ ਗਏ ਜੀ?
ਹਾਂ ਜੀ, ਹੋ ਜਾਂਦੇ ਆ ਠੀਕ ਜੀ।
ਤੇ ਪਹਿਲਾਂ ਕਿਸੇ ਹਸਪਤਾਲ 'ਚ ਦਿਖਾਇਆ ਸੀਗਾ ਜੀ?
ਹਾਂਜੀ, ਹਾਂਜੀ।
ਠੀਕ ਆ, ਉਹਨਾਂ ਨੇ ਕੀ ਕਿਹਾ ਸੀ?
ਉਹਦਾ ਪੰਪ ਘੱਟ ਕੰਮ ਕਰਦਾ ਸੀਗਾ।
ਅੱਛਾ ਜੀ।
ਹਾਂ।
ਠੀਕ ਹੈ ਜੀ। ਤੇ ਹੁਣ ਇਹ ਕਾੜੇ ਨਾਲ ਸੈੱਟ ਹੈ ਜੀ?
ਕਾੜੇ ਨਾਲ ਸੈੱਟ ਆ, ਹੁਣ ਉਹ ਤੋਂ ਬਾਅਦ ਰਿਪੋਰਟਾਂ ਕਰਾਵਾਂਗੇ।
ਜੀ, ਜੀ, ਜੀ।
ਹਾਂ, ਡਾਕਟਰ ਸਾਹਿਬ ਕਹਿੰਦੇ ਵੀ ਰਿਪੋਰਟਾਂ ਕਰਾ ਕੇ ਜਮਾਂ ਨਾਰਮਲ ਆਊਗਾ।
ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਕਾਹਦੀ ਪ੍ਰੋਬਲਮ ਸੀਗੀ?
ਇਹੀ ਆ ਜੀ ਸਾਨੂੰ ਵੀ।
ਇਹੀ ਸੀ?
ਹਾਂਜੀ।
ਹੁਣ ਠੀਕ ਹੋ?
ਹਾਂ, ਬਹੁਤ ਫਰਕ ਆ।
ਠੀਕ ਹੈ ਜੀ, ਦੱਸੋ ਜੀ। ਹਾਂਜੀ।
ਆਹ ਕਾੜਾ ਹੈ।
ਠੀਕ ਹੈ ਜੀ।
ਇਹ ਡੇਲੀ ਦਾ ਇੱਕ ਗਲਾਸ ਪਿਆਉਣੇ ਆ।
ਡੇਲੀ ਦਾ ਇੱਕ ਗਲਾਸ?
ਡੇਲੀ ਦਾ। ਕੋਈ ਹਾਰਟ ਦੀ ਸ਼ਿਕਾਇਤ ਹੈ, ਕੋਈ ਲੀਵਰ ਦੀ ਸ਼ਿਕਾਇਤ ਹੈ ਜੀ, ਕੋਈ ਸ਼ੂਗਰ ਦੀ ਹੈ ਜੀ, ਪੇਟ ਦੇ ਜਿੰਨੇ ਵੀ ਰੋਗ ਆ, ਉਹਨੂੰ ਸਭ ਠੀਕ ਕਰਦੇ ਆ।
ਸਾਰਿਆਂ ਨੂੰ ਠੀਕ ਕਰਦਾ।
ਬਾਕੀ ਇਹ ਨਾਭੀ 'ਚ ਤੇਲ ਪਾਉਣੇ ਆ।
ਅੱਛਾ ਜੀ।
ਦਵਾਈ ਹੈ ਨਾਭੀ, ਇਹ ਡੇਲੀ ਇਹ ਪਾਉਣੇ ਨਾਲ।
ਠੀਕ ਹੈ ਜੀ।
ਤੇ ਹੋਰ ਵੀ ਰੋਗਾਂ ਨੂੰ ਇਹ ਠੀਕ ਕਰਦੇ, ਘੱਟੋ ਘੱਟ 100-150 ਰੋਗ ਹੈ ਜਿਹੜਾ ਇਹ ਕਾੜੇ ਨਾਲ ਠੀਕ ਹੁੰਦਾ।
ਇਕੱਲੇ ਕਾੜੇ ਨਾਲ ਠੀਕ ਹੋ ਠੀਕ ਹੈ ਜੀ।
ਕਾੜੇ ਨਾਲ ਠੀਕ ਹੁੰਦਾ ਹੈ। ਕੋਈ ਵੀ ਕਿਸੇ ਨੂੰ ਸਟੱਡ ਪਾਉਣ ਦੀ ਲੋੜ ਨਹੀਂ ਕੋਈ ਲੀਵਰ ਦੀ ਹੈ, ਕੋਈ ਕਿਸੇ ਤਰ੍ਹਾਂ ਦਾ ਕੋਈ ਫੈਟੀ ਲੀਵਰ ਹੈ ਕੋਈ ਗੁਰਦਿਆਂ ਦਾ ਹੈ, ਸਭ ਠੀਕ ਕਰਦੇ ਆ।
ਜੀ। ਜੀ, ਜੀ। ਜੀ, ਕਿੰਨੇ ਕਿੰਨੇ ਕੁ ਟਾਈਮ ਪਿਆਉਣਾ ਪੈਂਦਾ ਜੀ ਇਹ?
ਇਹ 20 ਦਿਨਾਂ ਬਾਅਦ ਟੈਸਟ ਕਰਾਉਣਾ ਆਪਦਾ, ਜੇ ਸਟੱਡ ਪਾਉਣ ਨੂੰ ਕਹਿੰਦਾ ਨਾਰਮਲ ਆਊਗਾ।
ਨਾਰਮਲ ਆ ਜਾਊ?
ਨਾਰਮਲ ਆਊ। ਜਿੰਨਿਆਂ ਦੇ ਅਸੀਂ ਟੈਸਟ ਕਰਾਏ ਸਭ ਦੇ ਨਾਰਮਲ ਆ ਗਏ।
ਸਾਰਾ ਨਾਰਮਲ ਆ ਗਿਆ?
ਨਾਰਮਲ ਆ ਗਏ।
ਠੀਕ ਆ, ਠੀਕ ਹੋ ਚੁੱਕੇ ਹੈ।
ਹਾਂ, ਤੇ ਬਾਕੀ ਸਾਡੇ ਸੈਣੇ ਵੀ ਹਸਪੀਟਲ ਤੇ ਭਾਈ ਰੂਪੇ ਵੀ ਹੈ।
ਭਾਈ ਰੂਪੇ ਵੀ ਹੈ, ਠੀਕ ਹੈ ਜੀ।
ਹਾਂ, ਬੁੱਧਵਾਰ ਐਤਵਾਰ ਭਾਈ ਰੂਪੇ ਵੀ ਲੈ ਸਕਦੇ ਆ ਉੱਥੇ ਤੇ ਇੱਥੇ ਹਰ ਵਕਤ ਹੈ।
ਜੀ। ਇੱਥੇ ਹਰੇਕ ਵਕਤ, ਇੱਥੇ ਪੱਕਾ ਹਸਪੀਟਲ ਆ।
ਪੱਕਾ, ਆਹੋ।
ਤੇ ਉਹ ਬਾਕੀ ਤੁਹਾਡਾ ਉੱਥੇ ਘਰ ਆ ਜੀ।
ਹਾਂ।
ਤੇ ਦੇਖ ਸਕਦੇ ਇੱਧਰਲੇ ਪਾਸੇ ਹੋਰ ਵੀ ਮਰੀਜ਼ ਬੈਠੇ ਆ ਜੀ ਕਾਫੀ, ਤੇ ਵੀ ਕਿਸੇ ਗੱਲ ਕਰਕੇ ਬੈਠੇ ਆ ਨਾ, ਜੇ ਫਰਕ ਪੈਂਦਾ ਤਾਂ ਫੇਰ ਹੀ ਬੈਠੇ ਆ। ਤੇ ਬਾਕੀ ਹੋਰ ਵੀ ਦਵਾਈਆਂ ਹੁੰਦੀਆਂ ਆਪਣੇ ਕੋਲ?
ਹੋਰ ਹੈ, ਜਿਵੇਂ ਕਿਸੇ ਦੇ ਗੋਡੇ ਦੁਖਦੇ ਆ।
ਅੱਛਾ ਜੀ।
ਆਹ ਤੇਲ ਹੈ ਜਾਦੂ ਵਰਗਾ ਤੇਲ ਹੈ, ਨਾਲ ਦੀ ਨਾਲ ਠੀਕ ਕਰਦਾ ਹੈ।
ਜੀ। ਅੱਛਾ, ਨਾਲ ਦੀ ਨਾਲ ਕਰ ਦਿੰਦਾ।
ਹਾਂ, ਦੋ ਸ਼ੀਸ਼ੀਆਂ ਵਰਤਣ।
ਠੀਕ ਹੈ ਜੀ।
ਆਹ ਨਾਭੀ 'ਚ ਤੇਲ ਆ, ਦਵਾਈ ਹੈ ਇਹ ਪਾਓ।
ਜੀ। ਜੀ।
ਘੱਟੋ ਘੱਟ 200 ਤੋਂ ਉੱਪਰ ਰੋਗ ਇਹਦਾ ਟੁੱਟਦਾ ਹੈ।
ਇਹਦੇ ਨਾਲ, ਇਹ ਇਕੱਲੀ ਦਵਾਈ ਨਾਲ?
ਕੱਲੀ ਆ।
ਠੀਕ ਹੈ ਜੀ। ਤੇ
ਫਿਰ ਇਹ ਹੈ ਆਯੁਰਵੈਦ ਦੇ ਹੈ।
ਜੀ। ਜੀ।
ਇਹ ਤਿੰਨ ਕੁ ਡੱਬੀਆਂ ਖਾਓ, ਜਿੰਨੀ ਮਰਜ਼ੀ ਢੂਹੀ ਦੁਖਦੀ ਹੈ, ਕੋਈ ਗੋਡੇ ਦੁਖਦੇ ਹੈ, ਕੁਛ ਵੀ ਹੈ, ਹਰ ਚੀਜ਼ ਨੂੰ ਦਰਦਾਂ ਨੂੰ ਠੀਕ ਕਰਦੇ ਆ।
ਸਾਰਿਆਂ ਨੂੰ ਠੀਕ ਕਰ ਦਿੰਦਾ ਜੀ।
ਠੀਕ ਕਰਦੇ ਆ।
ਤੇ ਇਹਦਾ ਵੀ ਜ਼ਿਆਦਾ ਵੀ ਰੇਟ ਰੂਟ ਤਾਂ ਨਹੀਂ ਜ਼ਿਆਦਾ ਹੁੰਦਾ?
ਨਹੀਂ, ਰੇਟ ਕੋਈ ਜ਼ਿਆਦਾ ਨਹੀਂ।
ਜੀ।
ਲਾਗਤ ਲਾਵਾਂਗੇ ਜਿੰਨੀ ਲੈ।
ਕੱਲੀ ਲਾਗਤ?
ਹਾਂ।
ਕੋਈ ਮਿਹਨਤ ਨਹੀਂ ਲਈ ਜਾਣੀ, ਕੱਲੀ ਜਿੰਨਾ ਖਰਚਾ ਆਇਆ ਉੱਤੇ।
ਜਿਵੇਂ ਆਹ ਹੈ, ਇਹਦੇ ਵੀ ਅਸੀਂ 30 ਕੁ ਰੁਪਏ ਹੈ।
ਸਿਰਫ?
ਲਾਗਤ, ਹਾਂ।
ਅੱਛਾ।
ਜਿਹੜਾ 1.5 ਲੱਖ ਲੱਗਦਾ, 30 ਰੁਪਏ ਠੀਕ ਹੋਊ।
30 ਰੁਪਏ ਠੀਕ ਹੋ ਜਾਊਗਾ।
30 ਰੁਪਏ।
ਕਿੰਨੇ ਟਾਈਮ ਦੇ 30 ਰੁਪਏ ਜੀ?
ਇਹ ਇੱਕ ਗਲਾਸ ਦਾ ਡੇਲੀ ਦਾ।
ਇੱਕ ਗਲਾਸ ਦਾ ਡੇਲੀ ਦਾ 30 ਰੁਪਏ।
ਹਾਂ।
ਤੇ 20 ਦਿਨਾਂ ਦੇ ਵਿੱਚ ਸੈੱਟ ਕਰ ਦੇਣੇ ਨੇ।
20 ਦਿਨ ਤੇ ਮਹੀਨਾ ਪਿਆਉਣਾ ਹੈ।
ਮਹੀਨਾ ਪਿਆਉਣਾ।
ਹਾਂ।
ਮਹੀਨੇ ਦੇ ਵਿੱਚ ਨਾਰਮਲ ਆ ਜਾਊਗਾ ਟੈਸਟ?
ਨਾਰਮਲ ਆ ਜਾਂਦਾ।
ਲਓ ਜੀ, ਤੇ ਜਿਹਨੇ ਬਈ ਹਾਰਟ ਦੀ ਪ੍ਰੋਬਲਮ ਤੋਂ, ਕਿਸੇ ਵੀ ਪ੍ਰੋਬਲਮ ਤੋਂ ਪਰੇਸ਼ਾਨ ਆ, ਜੇ ਜ਼ਿਆਦਾ ਹਾਰਟ ਦੀ ਹੈ ਨਾ ਜੀ, ਜਿਹਨੂੰ ਹਾਰਟ ਦੀ ਕੋਈ ਪ੍ਰੋਬਲਮ ਹੈ ਜੀ, ਡਾਕਟਰ ਨੇ ਜਵਾਬ ਦਿੱਤਾ, ਸਟੰਟ ਸਟੁੰਟ ਪਾਉਣ ਨੂੰ ਕਹਿੰਦੇ ਆ, ਤਾਂ ਉਹ ਜ਼ਰੂਰ ਮਿਲਿਓ ਆ ਕੇ ਇਹਨਾਂ ਨੂੰ, ਹਨਾ ਜੀ, ਤੇ ਇਹ ਠੀਕ ਕਰ ਦੇਣਗੇ ਤੁਹਾਡਾ।
ਹਾਰਟ ਦੀ।
ਤੇ ਬਾਅਦ ਚੋਂ ਤਾਂ ਨਹੀਂ ਜਾਣ ਦੀ ਲੋੜ ਪੈਂਦੀ ਕਿਤੇ?
ਨਹੀਂ ਨਹੀਂ, ਕਿਤੇ ਵੀ ਨਹੀਂ।
ਜੀ, ਕੇਰਾਂ ਤੁਹਾਡੇ ਕੋਲੇ ਆ ਜਾਣ, ਵੱਡੇ ਹਸਪਤਾਲਾਂ ਨਾਲੋਂ ਕੇਰਾਂ ਤੁਹਾਡੇ ਕੋਲੇ ਆ ਜਾਣ।
ਸਾਡੇ ਕੋਲ ਆ ਜਾਣ।
ਜੀ।
ਬਾਕੀ ਕਿਸੇ ਨੂੰ ਕੋਈ ਟਾਈਫਾਇਡ ਹੈ, ਜਿੰਨਾ ਮਰਜ਼ੀ ਟਾਈਫਾਇਡ ਹੈ, ਆਹ ਦੋ ਪੁੜੀਆਂ ਖਾਣ ਮੁੜ ਕੇ ਟਾਈਫਾਇਡ ਨਹੀਂ ਹੁੰਦਾ।
ਅੱਛਾ ਜੀ। ਜੀ। ਅੱਛਾ, ਆਹ ਦੋ ਪੁੜੀਆਂ?
ਦੋ ਪੁੜੀਆਂ ਨਾਲ।
ਠੀਕ ਆ।
ਕਿਉਂ ਟਾਈਫਾਇਡ ਇਹ ਤਿੰਨ ਤਰ੍ਹਾਂ ਦਾ ਹੁੰਦਾ ਹੈ।
ਜੀ ਜੀ ਜੀ।
ਇੱਕ ਤਾਂ ਮੋਟੀ ਮਾਤਾ ਹੁੰਦੀ ਹੈ, ਇੱਕ ਪਾਣੀ ਝਾਰਾ ਹੁੰਦਾ ਹੈ, ਇੱਕ ਠੰਡੇ ਪਿੰਡੇ ਹੁੰਦਾ ਹੈ।
ਜੀ। ਜੀ। ਠੀਕ ਹੈ ਜੀ।
ਜਿਹੜਾ ਇਹ ਜਦੋਂ ਠੰਡੇ ਪਿੰਡੇ ਹੋ ਜੇ, ਇਹਨਾਂ ਸੈੱਲ ਵੀ ਵੱਧਦੇ ਘਟਦੇ ਆ।
ਜੀ ਜੀ।
ਜਿਹੜੇ ਹਸਪਤਾਲਾਂ 'ਚ ਲਾਈਨਾਂ ਲੱਗੀਆਂ ਪਈਆਂ, ਉਹਦੇ ਵਿੱਚ 70% ਟਾਈਫਾਇਡ ਵਾਲੇ ਆ।
ਅੱਛਾ ਜੀ।
ਜਿਹੜੇ ਉਹ ਥੋੜੇ ਜਿਹੇ ਪੈਸਿਆਂ ਨਾਲ ਠੀਕ ਹੋਣ ਵਾਲੇ ਆ, ਅੱਜ ਜਿਹੜੇ ਹਜ਼ਾਰਾਂ 'ਚ ਵੱਢੇ ਜਾਂਦੇ ਆ।
ਜੀ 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 ਜੀ।
ਆਪਾਂ ਹੋਰ ਵੀ ਜਾਣਕਾਰੀ ਲੈਣੀ ਹੈ ਕਿਸੇ ਨੇ, ਫੋਨ ਤੇ ਲੈ ਸਕਦਾ।
ਫੋਨ ਤੇ ਲੈ ਸਕਦਾ। ਮਾੜਾ ਨੰਬਰ ਬੋਲ ਦਿਓ ਜੀ ਕੇਰਾਂ।
ਨੰਬਰ ਸਾਡਾ ਹੈਗਾ 99152 3251।
ਜੀ।
ਵੈਦ ਭਾਈ ਰੂਪੇ ਵਾਲੇ।
ਜੀ।
ਬਲਾਕ ਵਾਲਾ ਅੱਡਾ, ਪਸ਼ੂਆਂ ਦੇ ਹਸਪੀਟਲ ਦੇ ਸਾਹਮਣੇ।
ਜੀ ਜੀ ਜੀ।
ਇੱਥੇ ਆ ਕੇ ਸਾਡੇ ਨਾਲ ਸਲਾਹ ਵੀ ਲੈ ਸਕਦੇ ਆ, ਦਵਾਈ ਲੈ ਸਕਦੇ ਆ।
ਜੀ ਜੀ ਜੀ।
ਬਾਕੀ ਜਿਹੜਾ ਪਿੰਡ ਵਾਲਾ ਐਡਰੈਸ ਹੈ ਭਾਈ ਰੂਪੇ ਵਾਲਾ, ਹਾਂਜੀ। ਪਿੰਡ ਭਾਈ ਰੂਪਾ, ਕੋਠੇ ਬਾਬਾ ਝਿੜੀ ਵਾਲੇ, ਹਾਂਜੀ। ਸਲਾਦਪੁਰਾ ਰੋਡ। ਬੁੱਧਵਾਰ ਤੇ ਐਤਵਾਰ ਉੱਥੇ ਵੀ ਕਾੜੇ ਪੈ ਜਾਂਦੇ ਆ, ਉਧਰਲੇ ਏਰੀਏ ਦੇ ਉੱਥੇ ਵੀ ਪੀ ਸਕਦੇ ਆ।
ਜੀ, ਉਧਰੋਂ ਹੀ ਪੀ ਸਕਦੇ, ਇੱਥੇ ਜਿਹਨੇ ਪੀਣੀ ਇੱਥੇ ਵੀ ਆ ਸਕਦੇ
ਜਿਹੜੇ ਜਿੱਥੇ ਨੇੜੇ ਪੈਂਦੇ ਆ। ਜੀ। ਨਾਲ ਆਪਦੀ ਬੋਤਲ ਲਿਆਉਣ। ਹਾਂਜੀ। 2 ਦਿਨ ਦਾ, 3 ਦਿਨ ਦਾ ਉਹ ਨਾਲ ਇੱਥੋਂ ਲਿਜਾ ਸਕਦੇ ਆ।
ਲਿਜਾ ਸਕਦੇ ਜੀ, ਲਿਜਾਣਾ।
ਹਾਂ, ਜਿਹੜਾ ਡੇਲੀ ਨਹੀਂ ਆ ਸਕਦਾ, ਜੀ, ਜੀ, ਜੀ। ਉਹ ਇੱਥੋਂ ਲਿਜਾ ਸਕਦੇ ਆ।
ਜੀ, ਸ਼ੇਅਰ ਕਰ ਦਿਓ ਜੀ ਜਿਹਨੂੰ ਇਹ ਪ੍ਰੋਬਲਮ ਆ, ਤੇ ਜੇ ਤੁਹਾਡੇ ਕਿਸੇ ਜਾਣ ਪਛਾਣ ਚ ਹੈਗੀ ਹੈ ਕਿਸੇ ਨੂੰ ਤਾਂ ਉਹਨੂੰ ਇਹ ਵੀਡੀਓ ਜ਼ਰੂਰ ਭੇਜੋ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, thank you.